ਇੱਕ ਬਹੁਤ ਹੀ ਦੁਖਦਾਈ ਵਾਲੀ ਖਬਰ ਸਾਹਮਣੇ ਆਈ ਹੈ। ਬੀਤੇ ਦਿਨੀ ਵਿਦੇਸ਼ ਤੋਂ ਆਏ ਰਾਹੁਲ ਕੋਂਡਲ ਉਮਰ ਬਾਈ ਸਾਲ ਵਾਸੀ ਸੰਧਵਾਲ ਨੇ ਛੱਤ ਦੇ ਪੱਖੇ ਨਾਲ ਘਰ ਵਿੱਚ ਹੀ ਫਾਹਾ ਲੈ ਕੇ ਜਾਨ ਮੁਕਾਈ। ਜਾਣਕਾਰੀ ਦੇ ਮੁਤਾਬਕ ਰਾਹੁਲ ਕੋਂਡਲ ਇੱਕ ਮਹੀਨਾ ਪਹਿਲਾਂ ਬਿਮਾਰ ਚੱਲਦਾ ਆ ਰਿਹਾ ਸੀ ਤੇ ਦਿਮਾਗੀ ਵੀ ਪਰੇਸ਼ਾਨ ਰਹਿੰਦਾ ਸੀ। ਅੱਗੇ ਦੇਖੋ ਤੁਸੀਂ ਪੂਰੀ ਰਿਪੋਰਟ Hoshiarpur Focus channel ਦੇ ਨਾਲ। ਜੇਕਰ ਤੁਸੀਂ Hoshiarpur Focus channel Subscribe ਨਹੀਂ ਕੀਤਾ ਤਾਂ ਕਿਰਪਾ ਕਰਕੇ ਜ਼ਰੂਰ ਕਰੋ ਜੀ। ਧੰਨਵਾਦ।
ਸਰਪੰਚ ਸਾਹਿਬ, ਜਿਹੜਾ ਮੁੰਡੇ ਨੇ ਸੁਸਾਈਡ ਕੀਤਾ ਤੁਹਾਡੇ ਪਿੰਡ ਤੇ, ਕੀ ਮਾਮਲਾ ਹੈ?
ਇਹ ਸਰ ਇਦਾਂ ਹੈ ਕਿ ਇਹ ਮੁੰਡਾ ਥੋੜਾ ਡਿਪਰੈਸ਼ਨ ਚ ਚਾ- ਸੀਗਾ, ਬਿਮਾਰ ਚੱਲਦਾ ਪਿਆ ਸੀ। ਬਾਹਰ ਗਿਆ ਸੀ, ਪੰਦਰਾਂ ਕੁ ਦਿਨ ਹੋਏ, ਵੀਹ ਦਿਨ ਆਇਆ ਨੂੰ, ਬਾਹਰ ਵੀ ਪੰਦਰਾਂ ਕੁ ਦਿਨ ਲਾਏ ਨੇ। ਉਹਦੇ ਚੱਕਰ 'ਚ ਹੀ ਇਸ ਨੇ ਇਦਾਂ ਦਾ ਕਰ ਲਿਆ।
ਬਾਹਰ ਕੋਈ ਸੈਟਿੰਗ ਨਹੀਂ ਹੋਈ?
ਸ਼ਾਇਦ ਹੋ ਸਕਦਾ, ਹੋ ਸਕਦਾ।
ਤੁਹਾਨੂੰ ਕਦੋਂ ਪਤਾ ਲੱਗਿਆ ਵੀ ਮੁੰਡੇ ਨੇ ਸੁਸਾਈਡ ਕੀਤਾ?
ਮੈਨੂੰ ਸਵੇਰੇ ਪਤਾ ਲੱਗਿਆ ਕਿ ਮੈਂ ਗਿਆ ਨਾ।
ਕਿੰਨੇ ਵਜੇ ਟਾਈਮ ਸੀਗਾ ਲਗਭਗ?
ਅਮ ਤਕਰੀਬਨ ਸਵਾ ਕੁ ਨੌ ਵਜੇ।
ਪਰਿਵਾਰਕ ਮੈਂਬਰ ਵਿੱਚ ਕੌਣ ਕੌਣ
ਇਹਨਾਂ ਦੇ ਪਰਿਵਾਰਕ ਮੈਂਬਰ ਚ ਮੰਮੀ ਹੈ ਤੇ ਇੱਕ ਭੈਣ ਹੈ ਤੇ ਫਾਦਰ ਸਾਹਿਬ ਆ। ਫਾਦਰ ਸਾਹਿਬ ਬਾਹਰ ਆ, ਉਹਨਾਂ ਨੂੰ ਵੀ ਪੰਜ ਸੱਤ ਦਿਨ ਹੀ ਹੋਏ ਆ ਜੱਗਿਆਂ ਨੂੰ ਤੇ
ਕੀ ਕਾਰਵਾਈ ਕੀਤੀ ਹੈ?
ਕਾਰਵਾਈ ਉਹਨਾਂ ਨੇ ਫਿਰ ਇਹੀ ਹੈ ਕਿ ਸੁਸਾਈਡ ਦਾ ਹੀ।
ਕਿਹਦੇ ਕਿਹਦੇ ਬਿਆਨਾਂ ਤੇ?
ਇੱਕ ਸੌ ਚੁਹੱਤਰ ਸ਼ਾਇਦ ਕੋਈ ਦੱਸਿਆ। ਹਾਂਜੀ।
ਸਰ, ਇੱਕ ਤੁਹਾਡੇ ਕੋਲ ਮਾਮਲਾ ਆਇਆ, ਮੁੰਡੇ ਨੇ ਸੁਸਾਈਡ ਕੀਤਾ ਪੁਲਿਸ ਤੋਂ ਆਦੇ, ਕੀ ਮਾਮਲਾ?
ਅੱਜ ਸਵੇਰੇ ਸਾਡੇ ਕੋਲ ਐਮਰਜੈਂਸੀ ਵਿੱਚ ਪਿੰਡ ਦੇ ਕੁਝ ਲੋਕ ਇੱਕ ਮੁੰਡੇ ਨੂੰ ਲੈ ਕੇ ਆਏ, ਜਿਹਦਾ ਨਾਂ ਰਾਹੁਲ ਕੁਮਾਰ, ਉਮਰ ਤਕਰੀਬਨ ਬਾਈ ਸਾਲ ਹੈ। ਪਿੰਡ ਦੇ ਲੋਕਾਂ ਦੇ ਕਹਿਣ ਅਨੁਸਾਰ ਉਸਨੇ ਜਿਹੜਾ ਘਰ ਵਿੱਚ ਫਾਹਾ ਲੈ ਲਿਆ ਔਰ ਉਹਦੇ ਗਲ ਉੱਤੇ ਫਾਹੇ ਦੇ ਨਿਸ਼ਾਨ ਵੀ ਹੈ। ਅਸੀਂ ਉਹਨੂੰ ਜਿਹੜਾ ਜਿਹੜਾ ਡੈਡ ਡਿਕਲੇਅਰ ਕਰਨ ਤੋਂ ਬਾਅਦ ਉਸਦੇ ਘਰਦਿਆਂ ਨੂੰ ਤੇ ਉਸਦੇ ਇਨਫੋਰਮ ਕਰ ਦਿੱਤਾ ਤੇ ਨਾਲ ਹੀ ਪੁਲਿਸ ਨੂੰ ਜਿਹੜੀ ਕਾਰਵਾਈ ਲਈ ਇਨਫੋਰਮ ਕਰਤਾ। ਪੁਲਿਸ ਨੇ ਜਿਹੜੀ ਡੈੱਡ ਬੋਡੀ ਸੀ ਉਹ ਜਿਹੜੀ ਉਹਦੀ ਹੈ ਪੁਲਿਸ ਨੂੰ ਹੈਂਡਓਵਰ ਕਰਤੀ ਤਾਂ ਜੋ ਅਗਲੀ ਕਾਰਵਾਈ ਕੀਤੀ ਜਾ ਸਕੇ।
ਪਰਿਵਾਰ 'ਚ ਕੌਣ ਕੌਣ ਸੀ ਉਹਨਾਂ ਦੇ?
ਇਸ ਟਾਈਮ ਸਾਡੇ ਕੋਲ ਉਹਨਾਂ ਦੇ ਪਰਿਵਾਰ ਦਾ ਜਿਹੜਾ ਨਾਲ ਮੈਂਬਰ ਨਹੀਂ ਹੋਇਆ, ਉਹਦੇ ਘਰ ਮਰਾਲ ਤੋਂ ਦੇ ਰਿਸ਼ਤੇਦਾਰ ਆਏ ਸੀ ਤੇ ਘਰ ਦੱਸ ਉਹਨਾਂ ਦੇ ਦੱਸਣ ਅਨੁਸਾਰ ਉਹਨਾਂ ਦਾ ਮਦਰ ਘਰ ਹੈਗੇ ਆ, ਜਿਹੜੇ ਹਲੇ ਉਹਨਾਂ ਦੀ ਕੰਡੀਸ਼ਨ ਨੈਚੁਰਲੀ ਜਦੋਂ ਯੰਗ ਬੱਚੇ ਦੀ ਡੈਥ ਹੁੰਦੀ ਹੈ ਤੇ ਉਹ ਦੁਖੀ ਹੁੰਦੇ ਨੇ।
ਸਰ, ਇੱਕ ਸੁਸਾਈਡ ਕੀਤਾ ਹੈ ਨੌਜਵਾਨ ਮੁੰਡੇ ਨੇ ਪਿੰਡ ਸੁਭਾਅ ਤੋਂ, ਕੀ ਮਾਮਲਾ?
ਅੱਜ ਇੱਕ ਚਿੱਟਾ ਸਿਵਲ ਹਸਪਤਾਲ ਹਾਜੀਪੁਰ ਤੋਂ ਮਸੂਲ ਥਾਣਾ ਹੋਈ ਕਿ ਰਾਹੁਲ ਪੁੱਤਰ ਕੁਲਦੀਪ ਸਿੰਘ ਵਾਸੀ ਸੰਧਵਾਲ ਨੇ ਫਾਹਾ ਲੈ ਕੇ ਖੁਦਕੁਸ਼ੀ ਕੀਤੀ ਆ, ਜਿਹਦੀ ਡੈੱਡ ਬੋਡੀ ਹੈ ਬਰੋਡ ਡੈੱਡ ਸਿਵਲ ਹਸਪਤਾਲ ਪਈ ਆ। ਮੈਂ ਉੱਥੇ ਜਾ ਕੇ ਮੌਕਾ ਦੇਖਿਆ। ਉਹਦੀ ਮਾਤਾ ਜਿਹੜੀ ਹੈ ਅਹ ਸੁਸ਼ਮਾ ਰਾਣੀ, ਉਹਨੇ ਬਿਆਨ ਕਰਾਇਆ ਕਿ ਮੇਰਾ ਲੜਕਾ ਜਿਹੜਾ ਹੈ ਵਿਦੇਸ਼ ਗਿਆ ਸੀਗਾ ਜੀ, ਮਹੀਨਾ ਕੁ ਭਰ ਪਹਿਲੋਂ ਵਿਦੇਸ਼ ਤੋਂ ਆਇਆ ਤੇ ਦਿਮਾਗੀ ਤੌਰ ਤੇ ਪਰੇਸ਼ਾਨ ਰਹਿੰਦਾ ਸੀਗਾ। ਇਸੇ ਦਿਮਾ- ਦਿਮਾਗੀ ਪਰੇਸ਼ਾਨੀ ਦੇ ਕਾਰਨ ਉਹ ਅੱਜ ਸਵੇਰ ਨੌ ਨੌ ਵਜੇ ਉਹਨੇ ਆਪਣੇ ਕਮਰੇ ਨੂੰ ਅਹ, ਕੁੰਡੀ ਲਾ ਕੇ ਅਹ, ਛੱਤ ਦੇ ਪੱਖੇ ਨਾਲ ਲਟਕ ਕੇ ਚੁੰਨੀ ਨਾਲ ਫਾਹਾ ਲੈ ਲਿਆ। ਤੇ ਜੀਵਨ ਕਾਰਨ ਕੋਈ ਨਹੀਂ, ਬਸ ਵਿਦੇਸ਼ ਤੋਂ ਆਇਆ ਸੀਗਾ, ਦਿਮਾਗੀ ਤੌਰ ਤੇ ਪਰੇਸ਼ਾਨ ਰਹਿੰਦਾ ਸੀ।
ਕੋਈ ਕਾਰਨ ਦਾ ਪਤਾ ਲੱਗਿਆ ਕਿ ਕਾਰਨ? ਕੀ ਕਾਰਵਾਈ ਕੀਤੀ ਗਈ?
ਕਾਰਵਾਈ ਇੱਕ ਸੌ ਚੁਹੱਤਰ ਬੀਐਨਐਸ ਤਹਿਤ ਕੀਤੀ ਗਈ ਹੈ। ਲਾਸ਼ ਦਾ ਪੋਸਟਮਾਰਟਮ ਕਰਕੇ ਵਾਰਸਾਂ ਹਵਾਲੇ ਕੀਤੀ ਜਾਏਗੀ।